ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦਾ ਸਰਕਾਰ ਵੱਲੋਂ ਮੋਰਚਾ ਚੇਤੇ ਹੋਇਆ ਉਸ ਤੋਂ ਬਾਅਦ ਲਗਾਤਾਰ ਕੁਝ ਬਾਰਡਰਾਂ ਦੇ ਉੱਤੇ ਜੋ ਸਮਾਨ ਗਵਾਚਿਆ ਸੀ ਉਹਦੀ ਭਾਲ ਟੋਲ ਕਰਨ ਦੇ ਵਿੱਚ ਲੋਕ ਜੁਟੇ ਆਪਾਂ ਦੇਖਿਆ ਹੈ ਕਿ ਪਟਿਆਲਾ ਜ਼ਿਲ੍ਹੇ ਦੇ ਵਿੱਚ ਉਹ ਜੀ ਥਾਵਾਂ ਦੇ ਉੱਤੇ ਲੋਕਾਂ ਨੇ ਐਮਐਲਏ ਦੇ ਜਾਂ ਉਹਦੇ ਮਿੱਤਰਾਂ ਦੇ ਜਾਂ ਉਹਦੇ ਨਾਲ ਸਮੰਦ ਰੱਖਣ ਵਾਲਿਆਂ ਦੇ ਘਰਾਂ 'ਚੋਂ ਟਰਾਲੀਆਂ ਸਮਾਨ ਲੱਭਿਆ ਕਨੌਰੀ ਬਾਰਡਰ ਦੇ ਉੱਤੇ ਇੱਕ ਪੁਲਿਸ ਮੁਲਾਜ਼ਮ ਦੇ ਕੋਲੋਂ ਵੀ ਸਮਾਨ ਮਿਲਿਆ ਟਰਾਲੀ ਮਿਲੀ ਹੈ ਪਰ ਆਪਾਂ ਲਗਾਤਾਰ ਮੰਗ ਕਰਦੇ ਆ ਰਹੇ ਸੀਗੇ ਕਿ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾਏ ਪਰਚਾ ਜ਼ਰੂਰ ਦਰਜ ਕਈਆਂ ਥਾਵਾਂ ਦੇ ਉੱਤੇ ਹੋ ਗਿਆ ਲੇਕਿਨ ਗ੍ਰਿਫਤਾਰ ਨਹੀਂ ਕੀਤਾ ਲੇਕਿਨ ਉਲਟਾ ਹੋਇਆ ਕੀ ਹੈ ਉੱਥੇ ਦੋਸ਼ੀਆਂ ਨੂੰ ਫੜਨ ਦੀ ਬਜਾਏ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ ਕੀਤਾ ਇਹ ਜਾ ਰਿਹਾ ਸੀਗਾ ਕਿ ਜਿਹੜੇ ਬੰਦਿਆਂ ਨੇ ਗਵਾਚੇ ਸਮਾਨ ਦੇ ਨਿਸ਼ਾਨਦੇਹੀ ਕਰਵਾਈ ਹੈ ਥਾਵਾ-ਥਾਵਾ ਤੋਂ ਸਮਾਨ ਭਾਦਨ ਦੇ ਵਿੱਚ ਲੋਕਾਂ ਦੀ ਮਦਦ ਕੀਤੀ ਹੈ ਉਹਨਾਂ ਲੋਕਾਂ ਦੇ ਖਿਲਾਫ ਮੁਕੱਦਮੇ ਦਰਜ ਕੀਤੇ ਗਏ ਨਹੀਂ ਵਕ ਵਕ ਥਾਣੇ ਚ। ਔਰ ਜਿਸ ਵੇਲੇ ਅਸੀਂ ਅੰਦੋਲਨ ਚੱਲ ਰਿਹਾ ਸੀ। ਹਾਂ ਹਾਂ। ਉਸ ਸਮੇਂ ਹਾਂ ਜੋ ਗੱਲਬਾਤ ਨਹੀਂ ਨਹੀਂ ਆਈ ਤੇ ਡੀਜੀਪੀ ਸਾਹਿਬ ਵੱਲੋਂ ਆਜਾ ਜੋ ਬਿਆਨ ਦੇ ਕੇ ਆਪਣੀ ਇੱਕ ਮੰਗ ਮੰਨੀ ਕਿ ਅਸੀਂ ਤੁਹਾਡੇ ਸਮਾਨ ਦੀ ਪਰਭਾਈ ਕਰਾਂਗੇ ਇਹਦਾ ਮਤਲਬ ਕੀ ਨਿਕਲਦਾ ਹੈ ਕਿ ਜੇਕਰ ਚੋਰਾਂ ਨੂੰ ਗ੍ਰਿਫਤਾਰ ਕਰਨ ਦੀ ਬਜਾਏ ਇਹ ਕੀਤਾ ਜਾ ਰਿਹਾ ਹੈ ਕਿ ਜਿਹੜੇ ਮਾਲ ਪਾਲ ਕੇ ਇਸ ਲੋਕਾਂ ਦਾ ਗਵਾਚਿਆ ਸਮਾਨ ਲੱਭਣ ਦੀ ਕੋਸ਼ਿਸ਼ ਕਰਦੇ ਆ ਪਰ ਚਾ ਉਹਨਾਂ ਦੇ ਦਰਜ ਕੀਤਾ ਜਾਂਦਾ ਹੈ ਤਾਂ ਫਿਰ ਕੀ ਲੱਗਦਾ ਨਹੀਂ ਉਹ ਕਹੀ ਹੋਈ ਗੱਲ ਤੋਂ ਸਰਕਾਰ ਪਿੱਛੇ हट ਰਹੀ ਹੈ ਇਹ ਸਾਰੇ ਬਰਤਾਰ ਬਤਾਰੇ ਨੂੰ ਲੈ ਕੇ ਸ਼ੰਭੂ ਬਾਰਡਰ ਦੇ ਉੱਤੇ ਜੋ ਪ੍ਰੋਗਰਾਮ ਦਿੱਤਾ ਗਿਆ ਸੀ ਕਿ ਅਸੀਂ 6 ਤਰੀਕ ਨੂੰ ਸ਼ੰਭੂ ਦੇਤੇ ਥਾਣੇ ਦਾ ਇੱਕ ਦਿਨ ਦਾ ਘਰਾਵ ਕਰਾਂਗੇ ਐਸ ਐਚਓ ਸ਼ੰਭੂ ਨੇ ਜਿਸ ਤਰ੍ਹਾਂ ਦਾ ਸਾਡੇ ਕਿਸਾਨਾਂ ਨਾਲ ਕਿਸਾਨ ਲੀਡਰਸ਼ਿਪਰਾਂ ਨਾਲ ਸਾਡੀਆਂ ਬੀਬੀਆਂ ਨਾਲ ਤੇ ਨਾਲ ਹੀ ਖਨੌਰੀ ਬਾਰਡਰ ਦੇ ਉੱਤੇ ਕੁਝ ਅਧਿਕਾਰੀਆਂ ਵੱਲੋਂ ਸਾਡੇ ਆਗੂ ਜਿਨ੍ਹਾਂ ਨੇ ਕੁੱਟਮਾਰ ਦੇ ਵਿੱਚ ਸੱਟਾਂ ਵੀ ਲੱਗੀਆਂ ਨੇ ਹਸਪITALਾਂ ਵਿੱਚ ਦਾਖਲ ਰਹਿਣਾ ਪਿਆ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਆਪਾਂ ਇੱਕ ਧਰਨਾ ਦੇਣ ਦਾ ਪ੍ਰੋਗਰਾਮ ਲਈਆ ਉਹ ਲਿਖਿਆ ਲੇਕਿਨ ਸਰਕਾਰ ਇੰਨੀ ਡਰ ਗਈ ਹੈ ਕਿ ਲੋਕਾਂ ਨੂੰ ਇਕੱਠੇ ਨਹੀਂ ਹੋਣ ਦੇਣਾ ਹਾਂ ਹਾਂ ਆਹੋ ਇਸ ਵੇਲੇ ਉਹ ਨਹੀਂ ਹੌਸਲਾ ਸੁਬਾ ਮੇਰਾ ਖਿਆਲ ਚਾਰਕ ਦਾ ਟਾਈਮ ਹੋਏਗਾ ਨਾਰਾਇਣ ਜੀ ਅਸੀਂ ਕਹੇ ਆ ਤੁਹਾਨੂੰ ਮੇਰਾ ਸਾਰਿਆਂ ਨੂੰ ਪਤਾ ਹੈ ਕਿ ਮੈਂ ਤੁਰ ਨਹੀਂ ਸਕਦਾ ਹਜੇ ਹਜੇ ਬਹੁਤਾ ਜ਼ਿਆਦਾ ਕਿਰਿਆ ਨਹੀਂ ਜਾ ਰਿਹਾ ਖੜਿਆ ਨਹੀਂ ਜਾ ਰਿਹਾ ਔਰ ਇਸ ਹਾਲਾਤ ਦੇ ਵਿੱਚ ਵੀ ਡਰੀ ਹੋਈ ਸਰਕਾਰ ਗ੍ਰਿਫਤਾਰ ਕਰਨ ਵਾਸਤੇ ਮੁਲਾਜ਼ਮਾਂ ਨੂੰ ਭੇਜ ਰਹੀ ਹੈ ਹੌਸਰਸ਼ਟ ਕਰਦੇ ਰਹੋ ਇਹੋ ਜਿਹੀ ਹੁਕਮ ਦਿੱਤੇ ਜਾ ਰਹੇ ਨੇ ਸਰਕਾਰ ਵੱਲੋਂ ਕਿੰਨੀ ਕਲਾਉਣੀ ਹਰਕਤ ਆ ਸਰਕਾਰ ਦੀ ਤੇ ਆਪਣੇ ਲੋਕਾਂ ਨੂੰ ਪ੍ਰੋਟੈਸਟ ਕਰਨ ਤੋਂ ਰੋਕਣਾ ਆਪਦੇ ਲੋਕਾਂ ਨੂੰ ਜੇਲ੍ਹ ਅਜ ਧੱਕ ਦਿਓ ਇਹ ਇਨਸਾਫ ਨਾ ਮੰਗਣਾ ਅਜਿਹਾ ਡਿਕਟੇਟਰ ਰਾਜ ਕਿੰਨਾ ਚਿਰ ਚੱਲੇਗਾ ਸੁਵਿਧੇ ਦੇ ਖਿਲਾਫ ਸਭੇ ਆਮ ਲੋਕਾਂ ਨੂੰ ਉੱਠਣਾ ਪਏਗਾ ਖੁੱਤਕੇ ਖੜੇ ਹੋਣਾ ਪਏਗਾ ਨਹੀਂ ਤਾਂ ਦੋਸਤੋ ਆਉਣ ਵਾਲੇ ਸਮੇਂ ਦੇ ਵਿੱਚ ਇਨਸਾਨ ਕਿਸੇ ਥਾਂ ਤੇ ਬੈਠ ਨਹੀਂ ਸਕੂ ਜੋ ਇਹ ਲੋਕ ਕਰ ਰਹੇ ਨੇ ਜਿਸ ਤਰ੍ਹਾਂ ਦਾ ਬਤਾਲਾ ਹੋ ਰਿਹਾ ਹੈ ਇਹ ਅਗਰ ਇਹ ਚੱਲਦਾ ਰਿਹਾ ਤਾਂ ਫੇਖਦੇ ਵਿੱਚ ਮੈਨੂੰ ਲੱਗਦਾ ਹੈ ਕੇ ਲੋਕਾਂ ਦਾ ਸਾਹ ਲੈਣਾ ਮੁਸ਼ਕਲ ਹੋ ਜਾਏਗਾ ਲੋਕਾਂ ਨੂੰ ਜੋ ਮਰਜ਼ੀ ਤੱਕੇशाही ਹੋਵੇ ਹੁੰਦੀ ਹੈ ਲੋਕ ਆਪਣੀ ਆਵਾਜ਼ ਨਹੀਂ ਚੱਕ ਸਕਣਗੇ ਸੋ ਇਹ ਸਾਰੇ ਉਤਾਰੇ ਦੇ ਖਿਲਾਫ ਸਾਨੂੰ ਸਾਰਿਆਂ ਨੂੰ ਉੱਠ ਕੇ ਇੱਕ ਵਾਰ ਖੜੇ ਹੋਣਾ ਪਏਗਾ ਤਾਂ ਕਿ ਆਉਣ ਵਾਲੇ ਸਮੇਂ ਚ ਅਸੀਂ ਆਪਣੀ ਹੱਕੀ ਮੰਗਾਂ ਦੀ ਲੜਾਈ ਹੈ ਜਿਹੜੀ ਉਹ ਜਾਰੀ ਰੱਖ ਸਕੀਏ ਕੇਂਦਰ ਦੇ ਖਿਲਾਫ ਦਾੜੇ ਲੜਾਈ ਜਾਰੀ ਰੱਖ ਸਕੀਏ ਸੋ ਇਥੋਂ ਤੱਕ ਸਰਕਾਰ ਦਾ ਆਜਣਾ ਜਦੋਂ ਅਨਾਉਂਸਮੈਂਟ ਕੀਤਾ ਹੈ ਕਿ ਇੱਕ ਦਿਨ ਦਾ ਸਾਡਾ ਪ੍ਰੋਗਰਾਮ ਹੈ ਹੋਣਾ ਚਾਹੀਦਾ ਸੀਗਾ ਕਿ ਜੇਕਰ ਸਾਡਾ ਪ੍ਰੋਗਰਾਮ ਦਿੱਤਾ ਜੋ ਉਹਦੇ ਉੱਤੇ ਸਰਕਾਰ ਅਧਿਕਾਰੀ ਬੀਜੀਪੀ ਦਾ ਫਰਜ਼ ਬੰਦਾ ਸੀਗਾ ਫਿਰ ਸੱਦ ਕੇ ਗੱਲਬਾਤ ਕਰਦੇ ਵੀ ਭਾਈ ਕਿਸ ਪਰਪਸ ਲਈ ਤੁਸੀਂ ਧਰਨਾ ਦੇ ਰਹੇ ਹੋ ਮੰਗ ਸਾਡੀ ਉੱਥੇ ਕਲੀਅਰ ਕਰ ਤੇ ਹੀ ਹੈ ਕਿ ਐਸਐਚਓ ਉਹਨਾਂ ਅਧਿਕਾਰੀਆਂ ਦੇ ਖਿਲਾਫ ਮੁਕੱਦਮੇ ਦਰਜ ਕੀਤੇ ਜਾਣ ਉਹਨਾਂ ਨੂੰ ਸਸਪੈਂਡ ਕੀਤਾ ਜਾਏ ਜਿਨ੍ਹਾਂ ਨੇ ਤੁਹਾਡੇ ਧਰਨੇ ਦੇ ਦੌਰਾਨ ਧਰਨੇ ਨੂੰ ਖਡਾਉਣ ਦੇ ਸਮੇਂ ਦਿੱਤੇ ਲੋਕਾਂ ਦੇ ਵਿੱਚ ਮਿਸਬੀਹੇਵ ਕੀਤਾ ਇੱਕ ਤਾਂ ਮੰਗਾ ਹੈ ਦੂਸਰਾ ਇਹ ਹੈ ਕਿ ਜੋ ਭਾਜੀਪੀ ਨੇ ਵਾਅਦਾ ਕੀਤਾ ਲੋਕਾਂ ਦੇ ਲਾਹ ਲੱਗੇ ਸੀ ਤੁਹਾਡੇ ਸਮਾਨ ਦੀ ਪ੍ਰਭਾਈ ਕਰਾਂਗੇ ਉਹੀ ਮੰਗਾ ਕਿ ਪ੍ਰਭਾਈ ਕਰੋ ਭਾਈ ਇਸ ਤੋਂ ਬਾਅਦ ਤਾਂ ਕੁਛ ਹੈ ਨਹੀਂ ਤਾਂ ਇਹਦੇ ਤੇ ਗੱਲਬਾਤ ਕਰਨ ਦੀ ਬਜਾਏ ਬੈਠਣ ਦੀ ਬਜਾਏ ਉਲਟਾ ਅਸੀਂ ਪ੍ਰੋਟੈਸਟ ਕਰਨ ਹੀ ਨਹੀਂ ਦੇਣਾ ਇਹ ਕੰਮ ਕਰਨ ਹੀ ਨਹੀਂ ਦੇਣਾ ਤਾਂ ਮੇਰਾ خیال ਹੈ ਕਿ ਸਾਡੀ ਜ਼ਮੀਰ ਨੂੰ ਹਲੂਣਾ ਦੇਣ ਦੀ ਲੋੜ ਹੈ ਇਸ ਵੇਲੇ ਕਿ ਇੰਨੀ ਤਕਤੀशाही ਇੰਨੀ ਬੇਇਨਸਾਫੀ ਦੇ ਖਿਲਾਫ ਅਸੀਂ ਸਾਨੂੰ ਉੱਠਣਾ ਪਏਗਾ ਔਰ ਉਸ ਦੇ ਲਈ ਸਾਰੀ ਜਨਤਾ ਨੂੰ ਸਾਰੇ ਆਵਾਮ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਦੋਸਤੋ ਖੜੇ ਹੋਵੋ ਇਸ ਬੇਇਨਸਾਫੀ ਦੇ ਖਿਲਾਫ ਤਾਂ ਕਿ ਆਪਾਂ ਇਨਸਾਫ ਲੈ ਸਕੀਏ